ਮੈਂ ਬਾਰ-ਬਾਰ ਉਸ ਨੂੰ ਕਹਿ ਰਹੀ ਸੀ, ਅੱਧੀ ਰਾਤ ਹੋ ਗਈ ਆ, ਹੁਣ ਮੈਨੂੰ ਸੌਂ ਲੈਣ ਦੇ। ਇੱਕ ਵਾਰ ਤਾਂ ਹੋ ਚੁੱਕਾ, ਜੇ ਤੁਸੀਂ ਇੱਦਾਂ ਹੀ ਕਰੋਗੇ ਤਾਂ ਮੈਨੂੰ ਔਖਾ ਹੋਣਾ। ਪਰ ਮੇਰੇ ਬਾਰ-ਬਾਰ ਮਨ੍ਹਾ ਕਰਨ ਦੇ ਬਾਵਜੂਦ ਵੀ ਰਮਨ ਮੇਰੀ ਗੱਲ ਨਹੀਂ ਮੰਨ ਰਿਹਾ ਸੀ ਤੇ ਮੇਰਾ ਦਿਲ ਬਿਲਕੁਲ ਵੀ ਨਹੀਂ ਸੀ। ਫਿਰ ਉਸ ਨੇ ਮੈਨੂੰ ਜ਼ਬਰਦਸਤੀ ਫੜ ਕੇ, ਸਾਡੇ ਵਿਆਹ ਨੂੰ ਪੂਰਾ ਇੱਕ ਸਾਲ ਹੋ ਗਿਆ ਸੀ, ਪਰ ਰਮਨ ਦਾ ਪਿਆਰ ਵਿਆਹ ਦੀ ਪਹਿਲੀ ਰਾਤ ਵਾਲਾ ਹੀ ਸੀ। ਆਪਣੇ ਸੁੱਖ ਦੇ ਲਈ ਉਸ ਨੇ ਮੇਰਾ ਇੱਕ ਵਾਰ ਤਾਂ ਅਬੋਰਸ਼ਨ ਵੀ ਕਰਵਾ ਦਿੱਤਾ ਸੀ, ਕਿਉਂਕਿ ਉਹ ਕਿਸੇ ਬੰਧਨ ਵਿੱਚ ਨਹੀਂ ਰਹਿਣਾ ਚਾਹੁੰਦਾ ਸੀ। ਉਸ ਨੇ ਨਵੇਂ-ਨਵੇਂ ਤਰੀਕੇ ਵਧੀਆ ਲੱਗਦੇ। ਕਦੀ-ਕਦੀ ਤਾਂ ਮੇਰੇ ਦਰਦ ਦੀ ਉਸਨੇ ਕਦੇ ਪਰਵਾਹ ਹੀ ਨਾ ਕੀਤੀ। ਜਦੋਂ ਵੀ ਉਸ ਨਾਲ ਬੱਚੇ ਦੀ ਗੱਲ ਕਰਦੀ ਤਾਂ ਕਹਿ ਦਿੰਦਾ, ਇੰਨੀ ਜਲਦੀ ਕੀ ਆ ਹਜੇ, ਹਜੇ ਤਾਂ ਸਾਡੀ ਖੇਡਣ ਦੀ ਉਮਰ ਆ। ਰਮਨ ਇੱਕ ਕੰਪਨੀ ਵਿੱਚ ਕੰਮ ਕਰਦਾ ਸੀ। ਚੰਗੀ ਤਨਖਾਹ ਸੀ, ਚੰਗਾ ਕਾਰੋਬਾਰ ਸੀ। ਇੱਕ ਦਿਨ ਬਹੁਤ ਤੇਜ਼ ਮੀਂਹ ਪੈ ਰਿਹਾ ਸੀ। ਰਮਨ ਸਾਰਾ ਦਿਨ ਘਰ ਹੀ ਨਾ ਆਇਆ। ਪੂਰੀ ਰਾਤ ਬੀਤ ਗਈ ਸੀ ਤੇ ਮੈਂ ਉਸ ਦਾ ਇੰਤਜ਼ਾਰ ਕਰਦੀ ਰਹੀ, ਪਰ ਉਸ ਦਾ ਤਾਂ ਕੁਝ ਪਤਾ ਹੀ ਨਹੀਂ ਸੀ। ਮੈਂ ਉਸ ਨੂੰ ਕਿੰਨੇ ਹੀ ਫੋਨ ਕੀਤੇ ਤਾਂ ਉਸ ਦਾ ਫੋਨ ਵੀ ਬੰਦ ਸੀ। ਮੈਨੂੰ ਬੜੀ ਫਿਕਰ ਹੋਣ ਲੱਗੀ। ਮੌਸਮ ਬਹੁਤ ਡਰਾਵਣਾ ਸੀ। ਮੀਂਹ ਕਰਕੇ ਮੈਨੂੰ ਵੀ ਡਰ ਲੱਗ ਰਿਹਾ ਸੀ। ਮੈਂ ਰਮਨ ਦੇ ਦਫ਼ਤਰ ਫੋਨ ਕੀਤਾ ਤਾਂ ਮੈਨੂੰ ਹੋਰ ਵੀ ਜ਼ਿਆਦਾ ਚਿੰਤਾ ਹੋ ਗਈ ਤੇ ਟੈਨਸ਼ਨ ਹੋਣ ਲੱਗੀ। ਉਸ ਦੇ ਇੱਕ ਦੋਸਤ ਨੂੰ ਮੈਂ ਜਾਣਦੀ ਸੀ ਤੇ ਮੈਂ ਉਸ ਨੂੰ ਫੋਨ ਕੀਤਾ ਕਿ ਸ਼ਾਇਦ ਉਸ ਦੇ ਕੋਲ ਹੋਵੇ। ਪਰ ਉਸ ਦੇ ਕੋਲ ਫੋਨ ਕਰਨ ਤੋਂ ਪਤਾ ਲੱਗਾ ਕਿ ਰਮਨ ਤਾਂ ਉੱਥੇ ਵੀ ਨਹੀਂ ਗਿਆ। ਸਾਰੀ ਰਾਤ ਬੀਤ ਗਈ ਸੀ। ਹੌਲੀ-ਹੌਲੀ ਸਵੇਰ ਹੋ ਗਈ। ਸਵੇਰ ਤੋਂ ਬਾਅਦ ਦੁਪਹਿਰ ਦਾ ਸਮਾਂ ਹੋ ਗਿਆ ਸੀ, ਪਰ ਰਮਨ ਹਲੇ ਤੱਕ ਘਰ ਨਹੀਂ ਆਇਆ ਸੀ। ਤੇ ਫਿਰ ਇੱਕਦਮ ਅਚਾਨਕ ਉਹ ਆਇਆ। ਉਸ ਦੀ ਹਾਲਤ ਬਹੁਤ ਬਦਲੀ ਹੋਈ ਸੀ। ਜਦੋਂ ਮੈਂ ਪੁੱਛਿਆ, ਕੀ ਹੋਇਆ, ਤੂੰ ਠੀਕ ਹੈ, ਕਿੱਥੇ ਸੀ ਸਾਰੀ ਰਾਤ, ਤਾਂ ਉਸ ਨੇ ਮੈਨੂੰ ਚੰਗੀ ਤਰ੍ਹਾਂ ਕੋਈ ਵੀ ਜਵਾਬ ਨਾ ਦਿੱਤਾ ਤੇ ਆਪਣੇ ਕਮਰੇ ਵਿੱਚ ਚਲਾ ਗਿਆ ਸੀ। ਮੈਂ ਪਿੱਛੇ-ਪਿੱਛੇ ਉਸ ਦੇ ਗਈ ਤੇ ਹੱਥ ਫੜ ਕੇ ਸੀਨੇ ਦੇ ਨਾਲ ਲੱਗ ਗਈ ਤੇ ਕਿਹਾ, ਇੱਕ ਰਾਤ ਦੇ ਲਈ ਤੂੰ ਮੇਰੇ ਕੋਲ ਨਹੀਂ ਸੀ ਤਾਂ ਮੈਨੂੰ ਬਹੁਤ ਡਰ ਲੱਗਾ। ਮੈਨੂੰ ਤੇਰੀ ਫਿਕਰ ਹੋ ਰਹੀ ਸੀ, ਆਖਰ ਤੂੰ ਕਿੱਥੇ ਸੀ? ਲਵ ਨੇ ਮੇਰਾ ਹੱਥ ਫੜ ਕੇ ਮੈਨੂੰ ਆਪਣੇ ਤੋਂ ਵੱਖ ਕਰ ਦਿੱਤਾ। ਇੱਦਾਂ ਉਸ ਨੇ ਮੇਰੇ ਨਾਲ ਕਦੀ ਵੀ ਨਹੀਂ ਕੀਤਾ ਸੀ। ਉਸ ਦਾ ਵਰਤਾਅ ਮੈਨੂੰ ਬੜਾ ਅਜੀਬ ਲੱਗ ਰਿਹਾ ਸੀ। ਹਮੇਸ਼ਾ ਮੈਂ ਹੀ ਉਸ ਨੂੰ ਆਪਣੇ ਤੋਂ ਦੂਰ ਕਰਦੀ ਸੀ। ਵਾਰ-ਵਾਰ ਮੈਨੂੰ ਆਪਣਾ ਸਰੀਰ ਦਿਖਾ ਕੇ ਖਿੱਝ ਚੜ੍ਹਾਉਂਦਾ ਰਹਿੰਦਾ ਸੀ। ਪਰ ਅੱਜ ਪਹਿਲੀ ਵਾਰੀ ਰਮਨ ਕੁਝ ਬਦਲਿਆ ਹੋਇਆ ਸੀ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਆਖਰ ਹੋਇਆ ਕੀ। ਸ਼ਾਇਦ ਸਾਰੀ ਰਾਤ ਸੁੱਤਾ ਨਹੀਂ ਸੀ, ਇੱਦਾਂ ਲੱਗ ਰਿਹਾ ਸੀ। ਵਾਰ-ਵਾਰ ਕਿਹਾ, ਕੀ ਹੋਇਆ, ਤਾਂ ਰਮਨ ਨੇ ਫਿਰ ਵੀ ਕੋਈ ਜਵਾਬ ਨਹੀਂ ਦਿੱਤਾ। ਬਹਾਨਾ ਬਣਾ ਕੇ ਬਾਥਰੂਮ ਦੇ ਵਿੱਚ ਚਲਾ ਗਿਆ। ਜਦੋਂ ਨਹਾ ਕੇ ਬਾਹਰ ਨਿਕਲਿਆ ਤਾਂ ਮੈਂ ਉਸ ਦੀ ਉਡੀਕ ਕਰ ਰਹੀ ਸੀ।
ਉਹ ਸਿਰਫ ਤੌਲੀਏ ਦੇ ਵਿੱਚ ਹੀ ਸੀ ਤੇ ਮੈਂ ਉਸ ਨੂੰ ਹਸਾਉਣ ਲਈ ਸ਼ਰਾਰਤ ਦੇ ਨਾਲ ਤੌਲੀਆ ਖਿੱਚ ਦਿੱਤਾ ਤਾਂ ਉਸ ਨੇ ਗੁੱਸੇ ਵਿੱਚ ਮੇਰੇ ਮੂੰਹ 'ਤੇ ਥੱਪੜ ਮਾਰਿਆ। ਮੈਂ ਡਰ ਗਈ ਸੀ। ਮੈਂ ਉਸ ਦਾ ਵਰਤਾਅ ਸਮਝ ਨਹੀਂ ਪਾ ਰਹੀ ਸੀ ਕਿ ਆਖਰ ਉਸ ਨੂੰ ਕੀ ਹੋ ਗਿਆ ਸੀ। ਪਹਿਲਾਂ ਤਾਂ ਇੱਦਾਂ ਉਹ ਕਦੀ ਨਹੀਂ ਸੀ ਕਰਦਾ। ਅੱਜ ਪਹਿਲੀ ਵਾਰ ਸੀ ਕਿ ਉਸ ਨੇ ਮੇਰੇ 'ਤੇ ਹੱਥ ਚੁੱਕਿਆ ਸੀ, ਉਹ ਵੀ ਛੋਟੀ ਜਿਹੀ ਗੱਲ ਨੂੰ ਲੈ ਕੇ। ਇੱਦਾਂ ਦਾ ਤਾਂ ਹਾਸਾ ਮਜ਼ਾਕ ਸਾਡੇ ਵਿੱਚ ਚੱਲਦਾ ਹੀ ਰਹਿੰਦਾ ਸੀ। ਮੈਂ ਪਹਿਲਾਂ ਵੀ ਕਈ ਵਾਰੀ ਕੀਤਾ ਸੀ, ਪਰ ਇਸ ਨੇ ਮੇਰੇ ਨਾਲ ਕਦੀ ਇੱਦਾਂ ਨਹੀਂ ਕੀਤਾ ਸੀ। ਅਤੇ ਫਿਰ ਅੱਜ ਕੀ ਹੋਇਆ ਸੀ? ਮੈਂ ਰੋਂਦੀ ਰੋਂਦੀ ਕਮਰੇ ਤੋਂ ਬਾਹਰ ਨਿਕਲ ਆਈ ਤੇ ਮੰਮੀ ਦੇ ਕੋਲ ਜਾ ਕੇ ਮੈਂ ਰੋਣ ਲੱਗ ਪਈ। ਉਸ ਦਿਨ ਤੋਂ ਬਾਅਦ ਰਮਨ ਅਕਸਰ ਹੀ ਘਰ ਨਹੀਂ ਆਉਂਦਾ ਸੀ। ਜਦੋਂ ਵੀ ਘਰ ਨਾ ਆਉਣ ਦਾ ਕਾਰਨ ਪੁੱਛਦੀ ਤਾਂ ਕੋਈ ਨਾ ਕੋਈ ਬਹਾਨਾ ਬਣਾ ਕੇ ਗੱਲ ਨੂੰ ਟਾਲ ਦਿੰਦਾ ਸੀ ਅਤੇ ਹੁਣ ਤਾਂ ਉਹ ਮੈਨੂੰ ਪਰੇਸ਼ਾਨ ਵੀ ਨਹੀਂ ਕਰਦਾ ਸੀ। ਉਸ ਦਾ ਵਰਤਾਅ ਮੇਰੇ ਲਈ ਬਹੁਤ ਬਦਲ ਗਿਆ ਸੀ। ਇੱਦਾਂ ਲੱਗਦਾ ਸੀ ਕਿ ਮੈਂ ਜਿੱਦਾਂ ਉਸ ਦੇ ਲਈ ਕੋਈ ਅਜਨਬੀ ਹੋਵਾਂ। ਅਚਾਨਕ ਕੋਈ ਇਨਸਾਨ ਕਿੱਦਾਂ ਬਦਲ ਸਕਦਾ? ਇਸ ਗੱਲ ਨੂੰ ਲੈ ਕੇ ਮੈਨੂੰ ਬਹੁਤ ਟੈਨਸ਼ਨ ਰਹਿੰਦੀ ਸੀ। ਇਸ ਤਰ੍ਹਾਂ ਕਰਕੇ ਹੌਲੀ ਹੌਲੀ 6 ਮਹੀਨੇ ਲੰਘ ਗਏ। ਰਮਨ ਦਾ ਵਰਤਾਓ ਇੱਦਾਂ ਦਾ ਹੀ ਰਿਹਾ। ਇੱਕ ਦਿਨ ਮੈਂ ਆਪਣੇ ਦਿਓਰ ਦੇ ਨਾਲ ਮੇਲਾ ਵੇਖਣ ਗਈ ਤੇ ਮੈਂ ਆਪਣੇ ਦਿਓਰ ਨੂੰ ਕਿਹਾ ਕਿ ਅਸੀਂ ਪਾਰਕ ਵਿੱਚ ਚੱਲਦੇ ਹਾਂ, ਉੱਥੇ ਬਹੁਤ ਸੋਹਣੇ ਸਟਾਲ ਲੱਗੇ ਨੇ, ਤਾਂ ਉਹ ਵੀ ਮੰਨ ਗਿਆ। ਅਸੀਂ ਆਪਣੀਆਂ 2 ਟਿਕਟਾਂ ਲਈਆਂ ਤੇ ਅਸੀਂ ਜਿੱਦਾਂ ਹੀ ਉੱਥੇ ਗਏ, ਮੇਰੇ ਤਾਂ ਹੋਸ਼ ਹੀ ਉੱਡ ਗਏ ਸੀ। ਮੇਰੇ ਸਾਹਮਣੇ ਭੰਗੜੇ ਦੇ ਵਿੱਚ ਮੇਰਾ ਰਮਨ ਕਿਸੇ ਕੁੜੀ ਦੇ ਨਾਲ ਬੈਠਾ ਮਜ਼ੇ ਦੇ ਨਾਲ ਭੰਗੜਾ ਵੇਖ ਰਿਹਾ ਸੀ। ਇਹ ਦੇਖਦੇ ਮੈਨੂੰ ਬੜਾ ਅਜੀਬ ਲੱਗਾ। ਮੇਰੇ ਹੋਸ਼ ਉੱਡ ਗਏ। ਉਹ ਕਿਸੇ ਕੁੜੀ ਦੇ ਨਾਲ ਬੈਠਾ ਆਪਣੀ ਮਸਤੀ ਵਿੱਚ ਸੀ। ਮੈਨੂੰ ਬੜਾ ਗੁੱਸਾ ਆਇਆ। ਇਸ ਤੋਂ ਪਹਿਲਾਂ ਉਹ ਮੈਨੂੰ ਵੇਖੇ, ਮੈਂ ਆਪਣੇ ਘਰ ਆ ਗਈ ਸੀ। ਇੱਕ ਘੰਟੇ ਬਾਅਦ ਰਮਨ ਘਰ ਆਇਆ ਤੇ ਮੇਰਾ ਹੱਥ ਫੜ ਕੇ ਮੈਨੂੰ ਕਮਰੇ 'ਚ ਲੈ ਗਿਆ। ਮੈਂ ਉਸ ਨੂੰ ਕਿਹਾ, ਮੈਨੂੰ ਛੱਡ, ਮੇਰੇ 'ਤੇ ਤੇਰਾ ਕੋਈ ਹੱਕ ਨਹੀਂ। ਮੈਂ ਤੇਰੇ ਨਾਲ ਇੱਕ ਪਲ ਵੀ ਨਹੀਂ ਹੁਣ ਰਹਿਣਾ ਚਾਹੁੰਦੀ। ਉਸ ਨੇ ਮੈਨੂੰ ਕਿਹਾ ਕਿ ਪਹਿਲਾਂ ਤਾਂ ਤੂੰ ਮੇਰੀ ਗੱਲ ਸੁਣ। ਮੈਂ ਉਸ ਨੂੰ ਕੁਝ ਨਹੀਂ ਸੁਣਨਾ ਚਾਹੁੰਦੀ ਸੀ। ਮੈਂ ਉਸ ਨੂੰ ਕਿਹਾ, ਤੇਰੀ ਹਿੰਮਤ ਕਿਵੇਂ ਹੋਈ ਮੈਨੂੰ ਹੱਥ ਲਾਉਣ ਦੀ? ਮੇਰੇ ਪਿਆਰ ਵਿੱਚ ਕੀ ਕਮੀ ਰਹਿ ਗਈ ਸੀ? ਹਰ ਰਾਤ ਜਦੋਂ ਵੀ ਤੂੰ ਮੈਨੂੰ ਕਿਹਾ, ਮੈਂ ਤੇਰੇ ਲਈ ਹਾਜ਼ਰ ਸੀ। ਮੇਰਾ ਮਨ ਨਾ ਵੀ ਹੁੰਦਾ, ਫਿਰ ਵੀ ਮੈਂ ਤੇਰੇ ਨਾਲ ਖੁਸ਼ ਰਹਿੰਦੀ ਕਿ ਤੈਨੂੰ ਕੋਈ ਉਦਾਸੀ ਨਾ ਲੱਗੇ। ਤੈਨੂੰ ਖੁਸ਼ ਰੱਖਣ ਦੇ ਲਈ ਮੈਂ ਕੀ ਕੁਝ ਨਹੀਂ ਕੀਤਾ। ਤੇਰੀ ਹਵਸ ਪੂਰੀ ਕਰਨ ਦੇ ਲਈ ਮੈਂ ਹਰ ਦਰਦ ਸਹਿੰਦੀ ਰਹੀ। ਤੇਰੇ ਲਈ ਚੰਗੇ ਤੋਂ ਚੰਗਾ ਰੋਟੀ ਪਾਣੀ ਬਣਾਇਆ। ਜਿੱਦਾਂ ਤੂੰ ਕਹਿੰਦਾ ਮੈਂ ਉੱਦਾਂ ਹੀ ਕਰਦੀ ਸੀ। ਇੱਥੋਂ ਤੱਕ ਕਿ ਤੇਰੇ ਕਹਿਣ 'ਤੇ ਮੈਂ ਆਪਣਾ ਬੱਚਾ ਵੀ ਮਰਵਾ ਦਿੱਤਾ। ਹਜੇ ਮੈਂ ਇੰਨਾ ਹੀ ਕਿਹਾ ਸੀ ਕਿ ਉਸ ਨੇ ਉੱਚੀ ਆਵਾਜ਼ ਵਿੱਚ ਕਿਹਾ, ਮੇਰੀ ਗੱਲ ਸੁਣ ਲੈ। ਪਰ ਮੇਰੇ ਤਾਂ ਜਿਵੇਂ ਭੂਤ ਹੀ ਸਵਾਰ ਸੀ। ਮੈਂ ਕੁਝ ਨਹੀਂ ਸੁਣਨਾ ਚਾਹੁੰਦੀ ਸੀ। ਮੈਂ ਰੋਂਦੀ ਹੋਈ ਬੋਲੀ ਜਾਂਦੀ ਸੀ। ਉਸ ਨੇ ਮੇਰੇ ਦੋਨਾਂ ਮੋਢਿਆਂ ਤੋਂ ਫੜਿਆ ਅਤੇ ਮੈਨੂੰ ਇੱਕ ਮਿੰਟ ਦੇ ਲਈ ਚੁੱਪ ਹੋ ਜਾ ਕਿਹਾ, ਜੋ ਤੂੰ ਆਪਣੀਆਂ ਅੱਖਾਂ ਨਾਲ ਵੇਖਿਆ ਉਹ ਝੂਠ ਸੀ। ਉਸ ਔਰਤ ਨਾਲ ਮੇਰਾ ਕੋਈ ਰਿਸ਼ਤਾ ਨਹੀਂ। ਉਹ ਮੇਰੇ ਦੋਸਤ ਦੀ ਘਰਵਾਲੀ ਆ ਤੇ ਮੇਰਾ ਦੋਸਤ ਵੀ ਉੱਥੇ ਸੀ। ਸ਼ਾਇਦ ਤੂੰ ਧਿਆਨ ਨਹੀਂ ਦਿੱਤਾ। ਉਹ ਆਪਣੀ ਸਫਾਈ ਦੇ ਰਿਹਾ ਸੀ, ਪਰ ਮੈਨੂੰ ਉਸ ਦੀ ਕਿਸੇ ਗੱਲ 'ਤੇ ਹੁਣ ਕੋਈ ਭਰੋਸਾ ਨਹੀਂ ਸੀ। 6 ਮਹੀਨੇ ਤੋਂ ਉਸ ਦਾ ਜੋ ਵਰਤਾਅ ਸੀ, ਉਸ ਨੂੰ ਵੇਖ ਕੇ ਮੈਨੂੰ ਪੱਕਾ ਯਕੀਨ ਸੀ ਕਿ ਉਸ ਔਰਤ ਦੇ ਨਾਲ ਉਸ ਦਾ ਜ਼ਰੂਰ ਕੋਈ ਚੱਕਰ ਸੀ। ਤੇ ਜਦੋਂ ਮੈਂ ਉਸ ਦੀ ਗੱਲ ਨੂੰ ਨਾ ਮੰਨਿਆ ਤਾਂ ਉਸ ਨੇ ਆਪਣਾ ਬੈਗ ਚੁੱਕਿਆ ਤੇ ਬਾਹਰ ਚਲਾ ਗਿਆ ਤੇ ਮਾਂ ਨੂੰ ਕਿਹਾ ਕਿ ਮੈਂ ਆਫਿਸ ਚੱਲਾਂ, ਅੱਜ ਨਹੀਂ ਆਉਣਾ। ਤਾਂ ਵੀ ਮੇਰਾ ਮੱਥਾ ਠਣਕਿਆ। ਮੈਂ ਕਿਹਾ, ਅੱਜ ਮੈਂ ਉਸ ਨੂੰ ਰੰਗੇ ਹੱਥੀਂ ਫੜੂੰਗੀ। ਇਹ ਸੋਚਦੇ ਹੀ ਚੋਰੀ-ਚੋਰੀ ਮੈਂ ਰਮਨ ਦਾ ਪਿੱਛਾ ਕਰਨ ਲੱਗ ਪਈ ਸੀ। ਮੈਂ ਦੇਖਿਆ ਕਿ ਰਮਨ ਦਫ਼ਤਰ ਜਾਣ ਦੀ ਬਜਾਏ ਹੋਟਲ ਵੱਲ ਜਾ ਰਿਹਾ ਸੀ। ਮੈਂ ਵੀ ਲੁਕਦੀ-ਲੁਕਦੀ ਹੋਟਲ ਵਿੱਚ ਪਹੁੰਚ ਗਈ ਸੀ। ਉੱਥੇ ਉੱਪਰ ਕਮਰਾ ਨੰਬਰ 11 ਸੀ। ਰਮਨ ਉਸ ਕਮਰੇ ਦੇ ਅੰਦਰ ਚਲਾ ਗਿਆ ਅਤੇ ਦਰਵਾਜ਼ਾ ਅੰਦਰੋਂ ਬੰਦ ਕਰ ਲਿਆ। ਮੈਂ ਕਮਰੇ ਦੇ ਬਾਹਰ ਦਰਵਾਜ਼ੇ ਦੇ ਨਾਲ ਕੰਨ ਲਾ ਕੇ ਅੰਦਰ ਦੀਆਂ ਗੱਲਾਂ ਸੁਣਨ ਦੀ ਕੋਸ਼ਿਸ਼ ਕਰਨ ਲੱਗੀ। ਮੈਨੂੰ ਕੁਝ-ਕੁਝ ਗੱਲਾਂ ਤਾਂ ਸੁਣ ਰਹੀਆਂ ਸੀ, ਇੱਦਾਂ ਦੀਆਂ ਸੀ ਜਿਨ੍ਹਾਂ ਨੂੰ ਸੁਣਦੇ ਮੇਰੇ ਹੋਸ਼ ਹੀ ਉੱਡ ਗਏ ਸੀ। ਮੈਂ ਜ਼ੋਰ-ਜ਼ੋਰ ਨਾਲ ਦਰਵਾਜ਼ਾ ਖੜਕਾਉਣਾ ਸ਼ੁਰੂ ਕਰ ਦਿੱਤਾ। ਥੋੜ੍ਹੀ ਦੇਰ ਬਾਅਦ ਰਮਨ ਨੇ ਹੀ ਦਰਵਾਜ਼ਾ ਖੋਲ੍ਹਿਆ ਤੇ ਕਹਿਣ ਲੱਗਾ, ਤੂੰ ਇੱਥੇ? ਇੱਥੇ ਕੀ ਕਰ ਰਹੀ ਹੈ? ਮੈਂ ਉਸ ਦਾ ਬਿਨਾਂ ਜਵਾਬ ਦਿੱਤੇ ਅੰਦਰ ਗਈ ਤੇ ਇੱਕ ਔਰਤ ਬੈਠੀ ਉੱਥੇ ਰੋ ਰਹੀ ਸੀ ਅਤੇ ਇੱਕ ਬੰਦਾ ਵੀ ਉੱਥੇ ਸੀ। ਮੈਂ ਉਹਨਾਂ ਤਿੰਨਾਂ ਨੂੰ ਵਾਰੀ-ਵਾਰੀ ਵੇਖ ਰਹੀ ਸੀ। ਮੈਂ ਕੁਝ ਵੀ ਸਮਝ ਨਹੀਂ ਪਾ ਰਹੀ ਸੀ ਕਿ ਆਖਰ ਇਹ ਕੀ ਹੋ ਰਿਹਾ ਸੀ। ਮੈਂ ਰਮਨ ਤੋਂ ਪੁੱਛਿਆ, ਤੂੰ ਮੈਨੂੰ ਕੁਝ ਦੱਸੇਂਗਾ ਜਾਂ ਨਹੀਂ? ਜੋ ਕੁਝ ਵੀ ਮੈਂ ਸੁਣਿਆ ਸੀ ਉਹ ਸੱਚ ਆ? ਪਲੀਜ਼ ਰਮਨ, ਮੈਨੂੰ ਇੱਕ ਵਾਰੀ ਦੱਸ। ਰਮਨ ਨੇ ਆਪਣਾ ਸਿਰ ਨੀਵਾਂ ਕਰ ਲਿਆ ਤਾਂ ਮੈਂ ਮਨ ਹੀ ਮਨ ਵਿੱਚ ਕੁਝ ਸੋਚਿਆ ਅਤੇ ਫਿਰ ਉਸ ਨੂੰ ਕਿਹਾ, ਤੂੰ ਮੇਰੇ ਨਾਲ ਘਰ ਚੱਲ। ਪਹਿਲਾਂ ਤਾਂ ਉਹ ਔਰਤ ਰਮਨ ਦੇ ਘਰ ਜਾਣ ਦੇ ਲਈ ਤਿਆਰ ਨਹੀਂ ਸੀ, ਪਰ ਮੇਰੇ ਲਈ ਮੇਰੇ ਕਈ ਵਾਰੀ ਕਹਿਣ 'ਤੇ ਦੋਨੋਂ ਮੇਰੇ ਨਾਲ ਜਾਣ ਲਈ ਤਿਆਰ ਹੋ ਗਏ ਸੀ। ਅਸੀਂ ਹੁਣ ਚਾਰੋਂ ਜਣੇ ਘਰ ਆ ਗਏ ਸੀ। ਮੇਰੀ ਸੱਸ ਨੇ ਦਰਵਾਜ਼ਾ ਖੋਲ੍ਹਿਆ ਤੇ ਉਸ ਔਰਤ ਨੂੰ ਦੇਖਦੇ ਮੇਰੀ ਸੱਸ ਵੀ ਉਸ ਨੂੰ ਫੜ ਕੇ ਉੱਚੀ-ਉੱਚੀ ਰੋਣ ਲੱਗੀ। ਰੋਂਦੇ-ਰੋਂਦੇ ਕਹਿਣ ਲੱਗੀ ਕਿ ਤੂੰ ਮੈਨੂੰ ਛੱਡ ਕੇ ਕਿੱਥੇ ਚਲੀ ਗਈ ਸੀ। ਥੋੜ੍ਹੀ ਦੇਰ ਬਾਅਦ ਮੇਰੀ ਸੱਸ ਤੇ ਉਸ ਔਰਤ ਨੂੰ ਮੈਂ ਵੱਖ ਕੀਤਾ ਤੇ ਮੈਂ ਕਿਹਾ ਕਿ ਤੁਸੀਂ ਮੇਰੇ ਤੋਂ ਕੀ ਲੁਕੋ ਰਹੇ ਹੋ, ਮੈਨੂੰ ਵੀ ਦੱਸੋ ਇਹ ਔਰਤ ਕੌਣ ਆ। ਰਮਨ ਉਸ ਦਿਨ ਮੇਲੇ ਵਿੱਚ ਇਸ ਦੇ ਨਾਲ ਸੀ ਅਤੇ ਝੂਟੇ ਵੀ ਲੈ ਰਿਹਾ ਸੀ। ਮੈਂ ਉਸ ਦਿਨ ਵੀ ਪੁੱਛਿਆ ਸੀ, ਪਰ ਇਸ ਨੇ ਮੈਨੂੰ ਕੁਝ ਨਹੀਂ ਦੱਸਿਆ। ਪਲੀਜ਼ ਮੈਨੂੰ ਦੱਸੋ ਕਿ ਇਹ ਸਭ ਕੁਝ ਕੀ ਚੱਲ ਰਿਹਾ, ਇਹ ਔਰਤ ਕੌਣ ਆ, ਨਹੀਂ ਤਾਂ ਮੈਂ ਪਾਗਲ ਹੋ ਜਾਣਾ। ਦੱਸੋ ਤਾਂ ਮੈਂ ਰਮਨ ਨੂੰ ਛੱਡ ਕੇ ਆਪਣੇ ਪੇਕੇ ਚਲੇ ਜਾਣਾ ਤੇ ਤਲਾਕ ਦੇ ਦੇਣਾ। ਤੇਰਾ ਉਸ ਔਰਤ ਦੇ ਨਾਲ ਕੀ ਸੰਬੰਧ ਆ?
ਰਮਨ ਕਹਿਣ ਲੱਗਾ, ਦਫ਼ਤਰ ਤੋਂ ਆ ਰਿਹਾ ਸੀ ਤਾਂ ਰਾਸਤੇ ਵਿੱਚ ਇੱਕ ਔਰਤ ਬੇਹੋਸ਼ ਵੇਖੀ ਅਤੇ ਫੇਰ ਮੈਂ ਜਲਦੀ-ਜਲਦੀ ਉਸ ਔਰਤ ਦੇ ਕੋਲ ਗਿਆ ਤੇ ਦੇਖਿਆ ਕਿ ਉਹ ਬੇਹੋਸ਼ ਹੈ। ਉਸ ਔਰਤ ਨੂੰ ਆਪਣੀ ਗੱਡੀ ਦੇ ਵਿੱਚ ਮੈਂ ਹਸਪਤਾਲ ਲੈ ਕੇ ਗਿਆ ਸੀ। ਸਾਰੀ ਰਾਤ ਉਹ ਬੇਹੋਸ਼ ਪਈ ਰਹੀ। ਜਦੋਂ ਮੈਨੂੰ ਵੇਖਿਆ ਤਾਂ ਮੇਰੇ ਹੋਸ਼ ਉੱਡ ਗਏ। ਜਿਹਨੂੰ ਮੈਂ ਬੇਹੋਸ਼ੀ ਦੀ ਹਾਲਤ ਵਿੱਚ ਹਸਪਤਾਲ ਲੈ ਕੇ ਗਿਆ ਸੀ, ਉਹ ਕੋਈ ਹੋਰ ਨਹੀਂ, ਮੇਰੀ ਹੀ ਆਪਣੀ ਵੱਡੀ ਭੈਣ ਹੈ, ਜੋ 21 ਸਾਲ ਦੀ ਉਮਰ ਦੇ ਵਿੱਚ ਇਸ ਘਰੋਂ ਭੱਜ ਕੇ ਆਪਣਾ ਵਿਆਹ ਕਰਵਾ ਚੁੱਕੀ ਸੀ ਤੇ ਅਸੀਂ ਇਹਦੇ ਨਾਲ ਰਿਸ਼ਤਾ ਵੀ ਤੋੜ ਦਿੱਤਾ ਸੀ। ਅਤੇ ਅੱਜ 8 ਸਾਲਾਂ ਬਾਅਦ ਮੈਂ ਇਸ ਨੂੰ ਵੇਖਿਆ ਤਾਂ ਮੇਰੇ ਹੋਸ਼ ਹੀ ਉੱਡ ਗਏ। ਮੈਂ ਆਪਣੀ ਭੈਣ ਨੂੰ ਗਲ ਲਾ ਕੇ ਰੋਣ ਲੱਗਾ ਸੀ ਤੇ ਕਿਹਾ ਕਿ ਭੈਣੇ, ਤੈਨੂੰ ਕੀ ਹੋ ਗਿਆ, ਤੂੰ ਇੱਥੇ ਸੜਕ 'ਤੇ ਬੇਹੋਸ਼ ਕਿੱਦਾਂ ਹੋ ਗਈ? ਤਾਂ ਉਹ ਕਹਿਣ ਲੱਗੀ ਕਿ ਵਿਆਹ ਦੇ ਕੁਝ ਮਹੀਨਿਆਂ ਦੇ ਬਾਅਦ ਹੀ ਮੈਨੂੰ ਕੋਈ ਅਜਿਹੀ ਬਿਮਾਰੀ ਲੱਗ ਗਈ ਜਿਸ ਦਾ ਆਪਰੇਸ਼ਨ ਤੇਰੇ ਜੀਜੇ ਨੇ ਕਰਵਾਇਆ, ਪਰ ਫੇਰ ਵੀ ਉਹ ਠੀਕ ਨਹੀਂ ਹੋਇਆ ਤੇ ਉਹ ਬਿਮਾਰੀ ਉੱਦਾਂ ਦੀ ਉੱਦਾਂ ਹੀ ਰਹੀ। ਮੈਂ ਬਸ ਹੁਣ ਕੁਝ ਹੀ ਦਿਨਾਂ ਦੀ ਮਹਿਮਾਨ ਹਾਂ, ਬਾਹਰ ਘੁੰਮਣ ਲਈ ਆਈ ਸੀ ਕਿ ਅਚਾਨਕ ਹੀ ਮੈਨੂੰ ਮੀਂਹ ਦੇ ਵਿੱਚ ਚੱਕਰ ਆ ਗਿਆ ਤੇ ਮੈਂ ਘਰ ਨਹੀਂ ਜਾ ਸਕੀ, ਉੱਥੇ ਹੀ ਬੇਹੋਸ਼ ਹੋ ਗਈ। ਉਸ ਤੋਂ ਬਾਅਦ ਮੈਨੂੰ ਕੁਝ ਪਤਾ ਨਹੀਂ। ਰਮਨ ਮੇਰੇ ਵੱਲ ਵੇਖਦੇ ਹੋਏ ਕਹਿਣ ਲੱਗਾ, ਉਹ ਤਾਂ ਚੰਗਾ ਹੋਇਆ ਕਿ ਮੈਂ ਹੀ ਸਮੇਂ 'ਤੇ ਪਹੁੰਚ ਗਿਆ, ਨਹੀਂ ਤਾਂ ਪਤਾ ਨਹੀਂ ਕੀ ਹੋ ਜਾਣਾ ਸੀ। ਮੈਂ ਹਰ ਦੂਸਰੇ ਦਿਨ ਆਪਣੀ ਭੈਣ ਕੋਲ ਜਾਂਦਾ ਸੀ ਉਸ ਨੂੰ ਮਿਲਣ, ਉਸ ਲਈ ਉਸ ਦਾ ਹਾਲ ਚਾਲ ਪੁੱਛਣ। ਡਾਕਟਰ ਨੇ ਦੱਸਿਆ ਸੀ ਕਿ ਭੈਣ ਦੇ ਕੋਲ ਕੁਝ ਹੀ ਸਮਾਂ, ਇਸ ਲਈ ਮੈਂ ਉਸ ਨੂੰ ਹਰ ਖੁਸ਼ੀ ਦੇਣਾ ਚਾਹੁੰਦਾ ਸੀ। ਤੇ ਇਹ ਸੁਣਦੇ ਹੀ ਅਸੀਂ ਰੋਣ ਲੱਗ ਪਏ। ਮੈਂ ਆਪਣੀ ਵੱਡੀ ਨਣਦ ਨੂੰ ਵੇਖਿਆ ਤੇ ਮੈਂ ਬਹੁਤ ਖੁਸ਼ ਹੋ ਗਈ ਸੀ। ਅੱਜ ਮੈਨੂੰ ਪਤਾ ਲੱਗਾ ਸੀ ਕਿ ਇਹ ਰਮਨ ਦੀ ਇਸ ਵਿੱਚ ਕੋਈ ਗਲਤੀ ਨਹੀਂ ਸੀ, ਇਹ ਸਾਰੀ ਗਲਤਫਹਿਮੀ ਮੇਰੀ ਸੀ। ਰਮਨ ਦੀ ਥਾਂ ਕੋਈ ਹੋਰ ਵੀ ਹੁੰਦਾ ਤਾਂ ਉਹ ਵੀ ਇੱਦਾਂ ਹੀ ਕਰਦਾ। ਮੈਂ ਰਮਨ ਨੂੰ ਕਿਹਾ, ਮੈਨੂੰ ਮੁਆਫ ਕਰ ਦਿਓ, ਮੈਂ ਤੁਹਾਡੇ 'ਤੇ ਸ਼ੱਕ ਕੀਤਾ ਤੇ ਅੱਜ ਮੈਨੂੰ ਆਪਣੇ ਘਰ ਵਾਲੇ ਦੀ ਗੱਲ ਵੀ ਸਮਝ ਆ ਗਈ ਸੀ। ਜਦੋਂ ਮੈਨੂੰ ਸਾਰੀ ਰਾਤ ਪਰੇਸ਼ਾਨ ਉਹ ਕਰਦਾ ਸੀ ਤਾਂ ਮੈਨੂੰ ਗੁੱਸਾ ਲੱਗਦਾ ਸੀ ਤੇ ਅੱਜ ਮੈਂ ਉਸ ਤੋਂ ਬਿਨਾਂ ਦੂਰ ਨਹੀਂ ਰਹਿ ਸਕਦੀ ਸੀ, ਪਰ ਹੁਣ ਨਹੀਂ। ਰਮਨ ਦੀ ਚੰਗਿਆਈ ਨੇ ਤਾਂ ਮੇਰਾ ਦਿਲ ਜਿੱਤ ਲਿਆ ਸੀ ਤੇ ਅਸੀਂ ਫੇਰ ਖੁਸ਼ੀ-ਖੁਸ਼ੀ ਰਹਿਣ ਲੱਗ ਪਏ ਅਤੇ ਇੱਕ ਸਾਲ ਬਾਅਦ ਮੈਂ ਇੱਕ ਪਿਆਰੇ ਜਿਹੇ ਬੱਚੇ ਨੂੰ ਵੀ ਜਨਮ ਦਿੱਤਾ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਬਿਨਾਂ ਸੋਚੇ ਸਮਝੇ, ਬਿਨਾਂ ਸੱਚ ਜਾਣੇ ਸਾਨੂੰ ਕੋਈ ਵੀ ਫੈਸਲਾ ਨਹੀਂ ਲੈਣਾ ਚਾਹੀਦਾ। ਕਦੇ ਵੀ ਆਪਣੇ ਜੀਵਨ ਸਾਥੀ 'ਤੇ ਸ਼ੱਕ ਨਹੀਂ ਕਰਨਾ ਚਾਹੀਦਾ, ਜਿਸ ਦੇ ਨਾਲ ਸਾਡਾ ਘਰ ਪਰਿਵਾਰ, ਸਾਡਾ ਰਿਸ਼ਤਾ ਟੁੱਟ ਜਾਵੇ ਤੇ ਹੱਸਦਾ ਵਸਦਾ ਪਰਿਵਾਰ ਉੱਜੜ ਜਾਵੇ। ਕਿਉਂਕਿ ਦੋਸਤੋ, ਪਹਿਲਾਂ ਗੱਲ ਨੂੰ ਸਮਝੋ, ਸੋਚੋ, ਫਿਰ ਕੋਈ ਫੈਸਲਾ ਲਓ। ਇਹ ਸੀ ਸਾਡੀ ਅੱਜ ਦੀ ਕਹਾਣੀ। ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਆਪਾਂ ਫੇਰ ਮਿਲਾਂਗੇ ਇੱਕ ਇੱਦਾਂ ਦੀ ਹੀ ਸੋਹਣੀ ਜਿਹੀ ਕਹਾਣੀ ਦੇ ਨਾਲ। ਤੇ ਹਮੇਸ਼ਾ ਯਾਦ ਰੱਖੋ, ਰਿਸ਼ਤਿਆਂ ਵਿੱਚ ਸ਼ੱਕ ਦਰਾਰ ਪੈਦਾ ਕਰਦਾ ਤੇ ਉਹ ਦਰਾਰ ਕਦੇ ਨਹੀਂ ਭਰਦੀ ਤੇ ਰਿਸ਼ਤੇ ਟੁੱਟ ਜਾਂਦੇ ਨੇ, ਘਰ ਬਿਖਰ ਜਾਂਦੇ ਨੇ। ਹਮੇਸ਼ਾ ਇਸ ਬਿਮਾਰੀ ਤੋਂ ਬਚੋ। ਸ਼ੱਕ ਦੀ ਬਿਮਾਰੀ ਸਭ ਤੋਂ ਮਾੜੀ ਹੈ। ਗੱਲ ਨੂੰ ਧਿਆਨ ਨਾਲ ਸੋਚੋ, ਸਮਝੋ, ਫੇਰ ਹੀ ਕਿਸੇ ਫੈਸਲੇ 'ਤੇ ਆਓ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫੇਰ ਤੋਂ।